ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਉਪਲੀ, ਤਹਿਸੀਲ ਤੇ ਜ਼ਿਲ੍ਹਾ ਬਾਈ ਹੋਰਾਂ ਨੂੰ ਰਹਿ ਜਾਂਦਾ ਸੱਜਣੋ ਸੰਗਰੂਰ। ਕਈ ਨਸਲਾਂ ਦੀਆਂ ਗਾਵਾਂ ਦਿਖਾ ਦਾਂਗੇ, 9 ਦਿਖਾਵਾਂਗੇ, 3 ਤਾਜ਼ੀਆਂ ਸੂਈਆਂ ਤੇ 6 ਗੱਭਣ। ਤੇ ਗਾਵਾਂ ਬਾਈ ਕੋਲ ਸਾਰੀ ਟੌਪ ਕੁਆਲਿਟੀ ਦੇ ਨੇ ਤੇ ਗਰਮੀ 'ਚ ਚੱਲਣ ਵਾਲੇ ਨਾ ਤੋਹਫੇ ਦਿਖਾ ਦੂੰਗਾ। ਆਪਾਂ ਪਿੰਡ ਉਪਲੀ ਪਹੁੰਚੇ ਹੋਏ ਆ, ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਕੱਲਾ ਕੱਲਾ ਪਸ਼ੂ ਖੋਲ ਕੇ ਤੋਰ ਕੇ ਦਿਖਾ ਦਾਂਗੇ ਤੇ ਜਿਹੜਾ ਰੇਟ ਆ, ਰੇਟ ਵੀ ਬਾਈ ਤੋਂ ਸਾਰੀਆਂ ਦਾ ਵੀਡੀਓ 'ਚ ਹੀ ਕਰਾ ਦਾਂਗੇ। ਆਜੋ ਰਾਜੂ ਨਾਲ ਕਰਾ ਦਈਏ ਗੱਲਬਾਤ। ਆ ਜਾ ਰਾਜੂ ਫਿਰ। ਹੋਰ ਕਿਵੇਂ ਆ?
ਵਧੀਆ ਬਾਈ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਬਾਈ।
ਚੱਲਦਾ ਮਾਰੋ ਮਾਰ ਕੰਮ?
ਹਾਂ ਵੀਰੇ ਹਾਂ।
ਆ ਨੰਬਰ ਬੋਲ ਰਾਜੂ ਤੇਰਾ।
79739 92814।
79739 92814।
ਹਾਂ ਜੀ।
ਕਿੰਨੀਆਂ ਸੂਈਆਂ ਨੇ?
ਤਿੰਨ ਸੂਈਆਂ ਨੇ ਜੀ।
ਤਿੰਨ ਸੂਈਆਂ ਹੋਈਆਂ ਤੇ 6 ਆ ਗਈਆਂ ਗੱਭਣ, ਹਨਾ?
ਹਾਂ ਜੀ।
ਆ ਗਾਵਾਂ ਦੋ ਚਾਰ ਬਾਈ ਕੋਲੇ ਹੋਰ ਵੀ ਖੜੀਆਂ ਨੇ, ਸੰਪਰਕ ਉਹਨਾਂ ਵਾਸਤੇ ਵੀ ਕਰ ਲਿਓ। ਤੇ ਸ਼ੁਰੂਆਤ ਇੱਥੋਂ ਕਰਦੀ ਇੱਕ ਨੰਬਰ ਤੋਂ।
ਹਾਂ ਬਾਈ।
ਤੋਰ ਰਾਜੂ ਖੋਲ ਕੇ। ਸੂਆ ਕਿਹੜਾ ਇਹਦਾ?
ਇਹ ਦੂਜਾ ਸੂਆ ਬਾਈ।
ਸੂਆ ਦੂਜਾ ਤੇ ਕੱਦ ਵੱਡਾ ਆ ਗਿਆ ਸੱਜਣੋ, ਫੁੱਲ ਵੱਡਾ ਹੀ ਕਹਿ ਲਈਏ, HF ਜਿੱਡਾ। ਕਦੋਂ ਸੂਈ ਆ ਰਾਜੂ ਇਹ?
ਇਹ ਪਰਸੋਂ ਸੂਈ ਆ ਬਾਈ।
ਪਰਸੋਂ ਦੀ ਸੂਈ ਹੋਈ ਆ ਤੇ ਬਾਕੀ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ। ਆਰਡਰ ਨਾਲ ਚੱਬ ਕੱਢਦੀ ਵਗੀ ਜਾਂਦੀ ਆ, ਜਿੱਡੀ ਕਾਪ ਓਡਾ ਹੀ ਆਰਡਰ ਲਈ ਫਿਰਦੀ ਆ ਬੱਚੀ। ਜੇਰ ਜੱਪਾ ਡਨ ਰਾਜੂ?
ਡਨ ਆ ਬਾਈ, ਆਪਣੀ ਗਾਰੰਟੀ ਹੈਗੀ।
ਠੀਕ ਆ ਗੱਲ। ਆ ਜੇਰ ਜੱਪੇ ਦੀ ਬਾਈ ਕਹਿੰਦਾ ਆਪਣੀ ਗਾਰੰਟੀ ਹੋਊ ਤੇ ਬਾਕੀ ਜਦੋਂ ਬੈੜ ਬਾਹਰਲੇ ਬੰਨੇ ਜਾਊਗੀ ਉਦੋਂ ਜੱਜਮੈਂਟ ਜ਼ਿਆਦਾ ਹੋਊਗੀ। ਤੇ ਕਿੰਨਾ ਕੁ ਬੌਲਾ ਰਾਜੂ ਹਾਜ਼ਰ ਹੈ ਇਹਦੇ ਕੋਲ?
17-18 ਕਿਲੋ ਬੌਲੀ ਤਿਆਰ ਆ ਬਾਈ।
17 18।
ਹਾਂ, ਚਾਰ ਟਾਈਮ ਚੋ ਕੇ ਲੈ ਜੇ ਆਪਣੇ ਘਰੋਂ ਬੰਦਾ ਬਾਈ, ਤਸੱਲੀ ਆਪਣੀ।
ਠੀਕ ਆ ਗੱਲ, ਤਸੱਲੀ ਕਰਾ ਦਾਂਗੇ।
ਤਸੱਲੀ ਬਾਈ, ਤਸੱਲੀ।
ਆ 17 ਤੋਂ 18 ਕਿਲੋ ਬੌਲਾ ਬੱਚੀ ਕੋਲੇ ਬਾਈ ਕਹਿੰਦਾ ਨਾ ਤਿਆਰੀ ਦਾ ਇਸ ਟਾਈਮ, ਦੋ ਟਾਈਮ ਚਾਰ ਟਾਈਮ ਉਹ ਤਸੱਲੀ ਕਰਾ ਦਾਂਗੇ ਜਿਹੜੇ ਵੀ ਭਰਾ ਨੇ ਲੈ ਕੇ ਜਾਣੀ ਆ। ਤੇ ਬਾਕੀ ਲੰਬੀ ਲੰਬੀ ਵੀ ਫੁੱਲ ਆ, ਬੱਚੇ ਦਾ ਥੋੜਾ ਜ਼ਰੂਰ ਕਰਦੀ ਆ। ਤੇ ਬਾਕੀ ਥਣ ਦਾ ਸਾਈਜ਼ ਆ ਜਿਹੜਾ, ਸਾਈਜ਼ ਸੱਜਣੋਂ ਕਮਾਲ ਦਾ ਰੱਖਦੀ ਆ, ਇੱਥੋਂ ਚੈੱਕ ਕਰ ਸਕਦੇ ਹੈਗੀ ਮੱਝਾਂ ਨਾਲ ਦੀ ਚਵਾਈ ਤੇ ਗੈਪ ਬਹੁਤ ਸੋਹਣਾ ਰੱਖਦੀ ਆ ਥਣਾਂ 'ਚ।
ਮੁੱਠੀ ਵਾਲੀ ਚਵਾਈ ਆ ਬਾਈ ਯਾਰ, ਮੱਝਾਂ ਨਾਲ ਦੀ ਪੂਰੀ ਬਾਈ।
ਤੇ ਬਾਕੀ ਬੱਚਾ ਕੀ ਆ ਗਿਆ ਰਾਜੂ ਨਾਲ ਇਹਦੇ?
ਵੱਛਾ ਵੀਰੇ।
ਤੇ ਨਾਲ ਇਹਦੇ ਆ ਗਿਆ ਸੱਜਣੋਂ ਮੇਲ ਕਾਫ। ਤੇ ਰਾਜੂ ਪੈਸੇ ਕਿੰਨੇ ਲਵੇਂਗਾ ਇਹਦੇ ਫਿਰ?
ਬਾਈ ਮੁੱਲ ਤਾਂ 90 ਕਰਾ ਲਾ, 95 ਕਰਾ ਲਾ, 85,000 ਦੀ ਬੈਠ ਦਵਾਂਗੇ ਆਪਾਂ।
85,000 ਦੀ ਬਾਈ ਕਹਿੰਦਾ ਬੱਚੀ ਦੇਣੀ ਆ। 17 ਤੋਂ 18 ਕਿਲੋ ਬੌਲਾ ਤਿਆਰੀ ਦਾ ਤੇ ਦੁੱਧ ਬਾਈ ਕਹਿੰਦਾ ਨੇ 24 ਤੋਂ 25 ਕਿਲੋ ਪਾਉਣਾ ਪੀਕ ਲੈਵਲ ਤੇ। ਸੂਈ ਨੂੰ ਤੀਜਾ ਦਿਨ ਆ ਰਾਜੂ ਅੱਜ?
ਚੌਥਾ ਦਿਨ ਆ ਬਾਈ,
ਚੌਥਾ ਦਿਨ। ਡੰਗ ਤੋਂ ਡੰਗ ਚਵਾ ਦਿਆਂਗੇ।
ਚਾਰ ਟਾਈਮ ਚਵਾ ਦਾਂਗੇ ਬਾਈ ਯਾਰ,
ਠੀਕ ਆ ਗੱਲ, ਤਸੱਲੀ ਬਾਈ ਕਹਿੰਦਾ ਹਰੇਕ ਪੱਖ ਤੋਂ ਕਰਾ ਦਾਂਗੇ।
ਤਸੱਲੀ ਕਰਾ ਕੇ ਭੇਜਾਂਗੇ ਬਾਈ ਯਾਰ ਆਪਾਂ ਬੰਦੇ ਦੀ।
ਤੇ ਹੁਣ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ 2 ਨੰਬਰ ਤੇ ਗਿਰਲੈਂਡੋ ਕ੍ਰੋਸਿੰਗ ਚ ਕਹਿ ਸਕਦੇ ਹਾਂ। ਤੇ ਬਾਕੀ ਤੁਸੀਂ ਇਹਨੂੰ ਜਿਹੜੀ ਮਰਜ਼ੀ ਨਸਲ ਮੰਨ ਲਿਓ। ਤੋਰ ਰਾਜੂ ਖੋਲ ਕੇ। ਇਹਦਾ ਸੂਆ ਕਿਹੜਾ ਬਾਈ?
ਇਹਦਾ ਦੂਜਾ ਬਾਈ,
ਦੂਜਾ ਸੂਆ। ਕਿੰਨੇ ਦਿਨ ਦੀ ਸੂਈ ਆ?
ਇਹਨੂੰ ਵੀ ਚੌਥਾ ਦਿਨ ਅੱਜ ਸੂਈ ਨੂੰ।
ਇਹਦੇ ਨਾਲ ਬੱਚਾ ਕੀ ਆ?
ਇਹਦੇ ਨਾਲ ਵੀ ਮੇਲ ਆਈ।
ਠੀਕ ਆ ਗੱਲ, ਦਿਨ ਚੌਥਾ ਸੂਈ ਨੂੰ, ਸੂਆ ਦੂਜਾ। ਇਹਦੇ ਕੋਲੇ ਕਿੰਨਾ ਬੋਲਾ ਰਾਜੂ?
ਇਹ ਲੈ ਵੀ ਹੈਗਾ 13 ਕਿਲੋ ਬੌਲੀ ਤਿਆਰ ਬਾਈ।
13 ਕਿਲੋ ਹਾਜ਼ਰ, ਡੰਗ ਤੋਂ ਡੰਗ ਚੋਣ ਵਾਲੀ।
ਹਾਂ, ਚਾਰ ਟਾਈਮ ਚੋਣ ਵਾਲੀ ਬਾਈ।
ਠੀਕ ਆ ਗੱਲ, ਕਮਾਲ ਆ ਇੱਥੋਂ ਇਹਨੂੰ। ਕਿੰਨਾ ਦੁੱਧ ਪਾ ਸਕਦੇ ਆ, ਕੀ ਰਿਪੋਰਟ ਆ ਇਹਦੀ?
ਦੁੱਧ 18-19 ਕਿਲੋ ਪਾ ਦੂ ਬਾਈ ਇਹ।
ਦੁੱਧ ਬਾਈ ਕਹਿੰਦਾ 18-19 ਕਿਲੋ ਪਾ ਦੂ। 13 ਕਿਲੋ ਬੋਲਾ ਇਸ ਟਾਈਮ ਇਹਦੇ ਕੋਲੇ ਹਾਜ਼ਰ ਆ, ਸੂਆ ਦੂਜਾ ਤੇ 4 ਦਿਨਾਂ ਦੀ ਸੂਈ ਆ। ਤੇ ਬਾਕੀ ਕਲਰ ਕੁਲਰ ਚੈੱਕ ਕਰ ਸਕਦੇ ਹੋ। ਤੇ ਗਰਮੀ ਨਹੀਂ ਮਨਾਉਂਦੀਆਂ ਬੈੜਾ, ਕਹਿਣ ਦਾ ਭਾਵ ਮੇਰਾ ਹਰੇਕ ਮੌਸਮ 'ਚ ਚੱਲਣ ਵਾਲੀਆਂ ਨੇ। ਤੇ ਬਾਕੀ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ, ਮੁੱਠੀ ਵਾਲਾ ਰੱਖਦੀ ਆ, ਇੱਥੋਂ ਚੈੱਕ ਕਰ ਸਕਦੇ ਹੋ। ਚੋਣ ਚਬਾਉਣ ਦੀ ਕਿਵੇਂ ਆ?
ਓਕੇ ਆ ਬਾਈ, 100 ਦੀ 100।
100 ਦੀ 100। ਇਹਦੇ ਪੈਸੇ ਕਿੰਨੇ ਲਵਾਂਗੇ?
ਇਹ ਬੈੜ ਬਈ ਮੁੱਲ ਤਾਂ 60 ਕਰਾ ਲਾ, 65 ਕਰਾ ਲਾ, 57,000 ਦੀ ਬੈੜ ਦੇ ਦਾਂਗੇ ਇਹ।
ਠੀਕ ਹੈ, 57 ਦੀ।
ਹਾਂ,
ਇਹ ਬਾਈ ਕਹਿੰਦਾ ਦੇ ਦਾਂਗੇ 57 ਦੀ। ਰਾਜੂ ਜੇ ਕਿਸੇ ਨੇ ਇਕੱਠੀਆਂ ਦੋ ਜਾਂ ਤਿੰਨ ਲੈਣੀਆਂ ਹੋਣ।
ਉਹੇ ਜਿਹਾ ਮਾਨ ਤਾਨ ਕਰ ਦਾਂਗੇ ਬਈ ਬਸ।
ਤੇ ਹੁਣ ਤੋਰ ਫਿਰ ਆ 3 ਨੰਬਰ ਵਾਲੀ, ਇਹਦਾ ਸੂਆ ਕਿਹੜਾ?
ਇਹ ਬਈ ਆ ਹੁਣ ਸਵੇਰੀ ਸੂਈ ਹੈਗੀ 6 ਵਜੇ, ਦੋ ਦੰਦ ਆ ਵੀਰੇ ਰੀਜਨਲ,
ਠੀਕ ਹੈ, ਦੰਦਾਂ 'ਚ ਦੋ ਦੰਦ, ਸੂਆ ਪਹਿਲਾ, ਜੇਰ ਜੱਪਾ ਡਨ
ਜੇਰ ਦੀ ਆਪਣੀ ਗਾਰੰਟੀ ਹੈ ਵੀਰੇ।
ਆ। ਬੱਚਾ ਇਹਨੇ HF ਲੱਗਿਆ ਹੋਇਆ ਸੀ ਮਨਾ ਨਾ।
ਹਾਂ ਜੀ, ਵਧੀਆ ਟੀਕਾ ਲੱਗਿਆ ਹੋਇਆ ਸੀ, ਬੱਚਾ ਦੇਤਾ ਪਰ ਇਹਨੇ।
ਠੀਕ ਹੈ ਗੱਲ। ਕੱਦ ਇਹਦਾ ਆ ਗਿਆ ਸੱਜਣੋ ਫੁੱਲ ਡਬਲ, ਤੇ ਬਾਕੀ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਹੈ, ਇੱਥੋਂ ਚੈੱਕ ਕਰ ਸਕਦੇ ਹੋ।
ਦੰਦ ਵੀ ਚੈੱਕ ਕਰਾ ਦਿੰਦੇ ਆ ਗੁਰੀ,
ਤੇ ਬਾਕੀ ਦੰਦ ਵੀ ਤੁਹਾਨੂੰ ਇਹਦੇ ਦਿਖਾ ਦਾਂਗੇ।
ਰੀਜਨਲ ਦੋ ਹੈ।
ਰੀਜਨਲ ਦੋ ਦੰਦ ਆ ਗਈ। ਤੇ ਚੋਣ ਚਬਾਉਣ ਦੀ ਕਿਵੇਂ ਰਾਜੂ?
ਓਕੇ ਆ ਵੀਰੇ, ਚੋਈ ਹੋਈ ਆ, 2-2.5 ਕਿਲੋ ਚੋਤੀ ਸੀ ਬਈ ਜੇਰ ਪੈਣ ਤੋਂ ਬਾਅਦ ਆਪਾਂ।
ਟੂਟੀਆਂ ਵਰਗੀ ਹੈਗੀ ਚਬਾਈ? ਆਰਡਰ ਰੱਖੂਗੀ ਫਿਕਸ ਜਾਂ ਹਨਾ?
ਹਾਂ,
ਆਰਡਰ ਸੱਜਣੋ ਨਾਲ ਲੱਗਵਾਂ ਜਾਂ ਰੱਖੂਗੀ, ਜਿਵੇਂ ਦੋ ਦੰਦ ਆ ਨਾ ਉਹ ਹਿਸਾਬ ਨਾਲ ਕੱਦ ਬਹੁਤ ਆ ਬੱਚੀ ਦਾ, ਕੱਦ ਵੀ ਫੁੱਲ ਆ ਤੇ ਲੰਬੀ ਲੰਬੀ ਵੀ ਫੁੱਲ ਆ।
ਚਮਕ ਦਮਕ ਬਹੁਤ ਆ ਬਈ ਯਾਰ।
ਤੇ ਬਾਕੀ ਥਣਾਂ ਦਾ ਸਾਈਜ਼ ਤੁਹਾਨੂੰ ਕੇਰਾਂ ਨੇੜੇ ਲਾ ਕੇ ਹੋਰ ਚੈੱਕ ਕਰਾ ਦੇਣਾ। ਫਾਸਮਾਂ ਜਾਂ ਆਰਡਰ ਹੀ ਰੱਖਦੀ ਆ, ਥਣ ਰੱਖਦੀ ਆ ਹੱਥੀ ਚਬਾਈ ਵਾਲਾ, ਮੁੱਠੀ ਵਾਲਾ ਥਣਾ, ਕੋਈ ਬਾਹਲਾ ਜ਼ਿਆਦਾ ਵੱਡਾ ਨਹੀਂ ਲੱਗਿਆ ਕਿਉਂਕਿ ਦੋ ਦੰਦ ਆ ਹਜੇ ਬੱਚੀ ਨੇ ਬਣਨਾ ਪਹਿਲਣਾ। ਚਬਾਈਆਂ ਚਬੂਈਆਂ ਲੱਗ ਕੇ,
ਹਾਲ ਤਾਂ ਚਵਾਈਆਂ ਚਬੂਈਆਂ ਲਾ ਕੇ ਬਈ ਗੁਰੀ ਕੁਛ ਹੋਰ ਹੀ ਬਣ ਜੂਗੀ ਇਹ।
ਚਬਾਈਆਂ ਚਬੂਈਆਂ ਲੱਗ ਕੇ ਬਾਈ ਕਹਿੰਦਾ ਅੱਗੇ ਜਾ ਕੇ ਚੰਗੀ ਤਿਆਰੀ ਫੜ ਜੂ। ਤੇ ਥਣਾਂ ਦਾ ਗੈਪ ਬਹੁਤ ਸੋਹਣਾ ਰੱਖਦੀ ਆ। ਕਿੰਨਾ ਕੁ ਦੁੱਧ ਪਾ ਸਕਦੀ ਆ ਰਾਜੂ?
ਦੁੱਧ ਬਈ ਨਾਰਮਲ 18-19 ਕਿਲੋ ਮੰਨ ਕੇ ਲੈ ਜੇ ਬੱਚੀ ਦਾ ਬਈ ਯਾਰ ਬੰਦਾ।
ਤੇ ਆ ਗਈ ਕ੍ਰੋਸ ਅੰਗ ਚ ਨਾ।
ਥੋੜੀ ਜਿਹੀ ਕ੍ਰਾਸ ਜ਼ਰੂਰ ਹੈ ਬਈ ਯਾਰ।
ਪੈਸੇ ਕਿੰਨੇ ਲਵਾਂਗੇ ਇਹਦੇ?
ਇਹ ਬੱਚੀ ਹਾਂ ਨਾ 62,000 ਦੀ ਦਵਾਂਗੇ ਬਈ ਗੁਰੀ।
62,000 ਦੀ।
ਹਾਂ,
ਆ ਇਹ ਆ ਗਈ 3 ਨੰਬਰ ਤੇ, ਨੰਬਰ ਮੁਤਾਬਕ ਬਾਈ ਨਾਲ ਗੱਲਬਾਤ ਕਰ ਲੈ। ਤੇ ਅਗਲੀਆਂ ਦਿਖਾਵਾਂਗੇ ਸਾਰੀਆਂ ਗੱਭਣਾ। ਤੇ ਹੁਣ ਤੁਹਾਨੂੰ ਇੱਕ ਜਰਸੀ ਦਿਖਾ ਦਾਂਗੇ ਵੱਡੀ ਪੰਜਾਬ ਵਾਲੀ, ਹੈਵੀ ਵਜਨ ਚ ਦਿਖਾ ਦਾਂਗੇ। ਥਣ ਦਾ ਸਾਈਜ਼ ਇਹਦਾ ਵੀ ਬਹੁਤ ਸੋਹਣਾ, ਹੱਥੀ ਚਬਾਈ ਵਾਲਾ ਲੱਗਿਆ, ਮੁੱਠੀ ਵਾਲਾ। ਨਾੜਾਂ ਨੂੜਾਂ ਬਹੁਤ ਸੋਹਣੀਆਂ ਨੇ ਹਵਾਨੇ ਤੇ। ਤੋਰ ਚੋਬਰਾ ਖੋਲ ਕੇ। ਇਹਦਾ ਸੂਆ ਕਿਹੜਾ?
ਇਹਦਾ ਰੀਜਨਲ ਤੀਜਾ ਸੂਆ ਬਈ ਯਾਰ, ਐਵੇਂ ਦੂਜਾ ਕਹੀਏ ਜੀ ਉਹ ਸਵਾਦ ਨਹੀਂ ਆਉਂਦਾ, ਜਿਹੜਾ ਹੋਊਗਾ ਉਹੀ ਦੱਸਾਂਗੇ ਬਈ।
ਤੀਜਾ। ਠੀਕ ਆ ਗੱਲ। ਕਿੰਨੇ ਦਿਨ ਕੱਢੂਗੀ ਇਹ?
ਲੈ ਜੂ ਬਈ 5-7 ਦਿਨ ਇਹ।
ਹਫਤਾ ਕੱਢ ਦੂ।
ਹਾਂ, ਫੁੱਲ ਬਈ, ਹਾਈਟ ਹੁਈਟ, ਵਜਨ ਵਜੂਦ।
ਆ ਤੇ ਜਾਨ ਜੂਨ ਫੁੱਲ ਆ ਗਈ ਹੈ ਨਾ। ਆ ਕੱਦ ਵੀ ਫੁੱਲ ਆ ਤੇ ਲੰਬੀ ਵੀ ਤੁਹਾਡੇ ਸਾਹਮਣੇ ਨਜ਼ਰ ਆਈ ਜਾਂਦੀ ਆ ਕੈਮਰੇ 'ਚ। ਲੰਬਾਈ ਵੀ ਫੁੱਲ ਆ, ਕੱਦ ਵੀ ਫੁੱਲ ਆ ਤੇ ਵਜੂਦ ਵੀ ਚੰਗਾ ਬੱਚੀ ਦਾ। ਜਾਨ ਜੂਨ ਵੀ ਸੱਜਣੋਂ ਫੁੱਲੇ ਆ ਗਈ। ਸੂਆ ਬਾਈ ਕਹਿੰਦਾ ਰੀਜਨਲ ਤੀਜਾ। ਤੇ ਦੂਜੇ ਦਾ ਕੀ ਰਿਕਾਰਡ ਆ ਰਾਜੂ ਇਹਦਾ?
25 ਕਿਲੋ ਦੁੱਧ ਦਾ ਰਿਕਾਰਡ ਆ ਬਈ ਦੂਜੇ ਸੂਏ ਦਾ ਇਹਦਾ, ਮਾਲਕਾਂ ਦੇ ਦੱਸਣ ਮੁਤਾਬਕ ਆ।
ਠੀਕ ਆ ਗੱਲ। ਹਫਤਾ ਕੱਢ ਦੂ ਹਨਾ ਇੱਕ।
ਹਾਂ ਬਈ, ਹਫਤਾ ਲੈ ਜੂ ਬੈੜਾ।
ਉਹੇ ਜਿਹੇ ਸਾਂਭ ਸੂਮ ਵਾਲੇ ਛੱਡ ਦਾਂਗੇ ਅੱਜ ਆਪਾਂ।
ਹਾਂ, ਛੱਡ ਦਾਂਗੇ ਬਈ।
ਪੈਸੇ ਕਿੰਨੇ ਲਵਾਂਗੇ ਇਹਦੇ?
ਬਈ ਇਹ ਛੋੜ ਛੱਪਾ ਕੁਛ ਨਹੀਂ ਕਰਨਾ, ਇਹਦਾ ਲਵਾਂਗੇ ਰੁਪਈਆ 75,000।
ਫਿਕਸ ਜਾ।
ਹਾਂ, ਫਿਕਸ ਆ ਬਸ।
ਤੇ ਸੁਭਾਅ ਦੀ ਠੰਡੀ ਆ ਨਾ,
ਜਮੀ ਬਈ ਜਮੀ ਆ ਦੇਖ ਯਾਰ, ਬਾਨੀ ਬੁੰਨੀ ਬਹੁਤ ਆ ਯਾਰ ਹਾਲ ਤਾਂ,
ਗੈਪ ਬਹੁਤ ਸੋਹਣਾ ਰੱਖਦੀ ਆ ਥਣਾ 'ਚ। ਤੇ ਬਾਕੀ ਬਾਣੀ ਬੁਣੀ ਬਹੁਤ ਆ ਥੱਲਿਓਂ, ਤੇ ਥਣ ਲੱਗਿਆ ਹੱਥੀ ਚਬਾਈ ਵਾਲਾ
ਨਾੜਾਂ ਨੂੜਾਂ ਬਹੁਤ ਨੇ ਬਈ ਯਾਰ। ਆ ਦੇਖ,
ਆ, ਇੱਥੋਂ ਚੈੱਕ ਕਰ ਸਕਦੇ ਹੋ। ਮੇਨ ਗੱਲ ਹੁੰਦੀ ਪਸ਼ੂ ਦੇ ਸੁਭਾਅ ਦੀ। ਸੁਭਾਅ ਦੀ ਆ ਗਈ ਫੁੱਲ ਠੰਡੀ। ਇਹ ਆ ਗਈ 4 ਨੰਬਰ ਤੇ। ਇਹ ਬਾਈ ਕਹਿੰਦਾ ਦੇ ਦਾਂਗੇ ਤੁਹਾਨੂੰ 75,000 ਦੀ। ਉੱਤੋਂ ਵੀ ਬਿਲਕੁਲ ਸਟੇਟ ਆ ਗਈ ਤੇ ਜਰਸੀ ਦੇ ਵਿੱਚ ਆ ਗਈ, ਜਿਵੇਂ ਆਪਾਂ ਕਹਿੰਦੇ ਨੇ ਪੰਜਾਬ ਵਾਲੀ ਜਰਸੀ। ਤੇ ਹੁਣ ਤੋਰ ਦੇ ਰਾਜੂ ਆ 5 ਨੰਬਰ ਵਾਲੀ, ਇਹ ਕ੍ਰੋਸ ਅੰਗ ਚ ਆ ਗਈ ਹੈ ਨਾ।
ਇਹ ਕ੍ਰਾਸ ਅੰਗ ਚ ਹੈ ਬਈ।
ਇਹ ਕਿਆ ਦਿਨ ਕੱਢਦੀ ਆ?
ਇਹ ਲੈ ਜੂ 10 ਦਿਨ ਬਾਈ।
10 ਦਿਨ। ਇਹ HF cross ਚ ਆ ਗਈ ਹੈ ਨਾ?
ਹਾਂ, HF cross ਆ ਗਈ ਬਾਈ।
ਕਿਹੜਾ ਸੂਆ ਸੂੰਦੀ ਆ ਇਹ?
ਇਹ ਵੀ ਤੀਜਾ ਸੂਆ ਬਾਈ ਇਹਦਾ ਵੀ।
ਤੀਜਾ।
ਹਾਂ,
ਤੇ ਬਾਕੀ ਪੈਪ ਚੰਗਾ ਜਾਂਦਾ ਦੁੱਧ ਵਾਲਾ ਨਾ।
ਨਾੜਾ ਨੂੜਾ ਬਹੁਤ ਨੇ, ਦੁੱਧ ਦੀ ਰਿਪੋਰਟ ਬੜੀ ਚੰਗੀ ਆ ਬਾਈ ਗੁਰੀ ਇਹਦੀ।
ਕੀ ਰਿਕਾਰਡ ਹੈ ਇਹਦਾ?
ਇਹਦਾ 20 ਕਿਲੋ ਦੁੱਧ ਚੋਇਆ ਹੈ ਮਾਲਕਾਂ ਨੇ।
20 ਕਿਲੋ।
ਹਾਂ
ਤਕਰੀਬਨ ਆਪਾਂ ਕ੍ਰੋਸ ਅੰਗ 'ਚ ਹੀ ਦਿਖਾਵਾਂਗੇ ਨਾ ਸਾਰੀਆਂ ਬੈੜਾਂ।
ਹਾਂ, ਦੋ ਕੁ ਬੜਾ ਬਰੀਡ ਵਾਲੀਆਂ ਹੈਗੀਆਂ ਨੇ ਵੀ ਵੱਡੀਆਂ।
ਠੀਕ ਆ ਗੱਲ। ਤੇ ਇਧਰਲੇ ਬੰਨੇ ਬਾਕੀ ਆਮ ਸੱਜਣ ਦੇ ਰੱਖਣ ਵਾਲੀਆਂ ਦਿਖਾਉਣੀਆਂ ਨੇ। ਕ੍ਰੋਸ ਅੰਗ 'ਚ ਫੈਟ ਵੀ ਚੰਗੀ ਆਊ ਤੇ ਦੁੱਧ ਵੀ ਚੰਗਾ ਪਾ ਦੂਗੀ ਤੇ ਥਣਾਂ ਦਾ ਗੈਪ ਵੀ ਸੋਹਣਾ ਬਣਾ ਲੂਗੀ, ਕਿਉਂਕਿ ਦਿਨ ਵੱਛੀ ਕੱਢਦੀ ਆ, ਬਣਨੀ ਬੁਣਨੀ ਬਹੁਤਾ। ਤੇ ਆਰਡਰ ਤਕਰੀਬਨ ਤਕਰੀਬਨ ਰਾਜੂ ਫਿਕਸ ਜਿਹਾ ਹੀ ਰੱਖੂ ਹਨਾ।
ਫਿਕਸ ਬਾਈ ਫਿਕਸ ਆ, ਅੱਗੇ ਪਿੱਛੇ ਦਾ ਲੇਵਾ ਕੱਢੂਗੀ, ਠੰਡੀ ਸੀਲ ਬਥੇਰੀ ਆ ਵੀ।
ਹਾਂ, ਸੁਭਾਅ ਦੀ ਠੰਡੀ ਬਿਲਕੁਲ।
ਹਾਂ ਹਾਂ ਬਈ, ਆਹ ਦੇ ਗੁਰੀ, ਗੂੰਦ ਹੀ ਆਉਂਦੀ ਆ ਹਾਲ ਤਾਂ।
ਇਹਦੇ ਪੈਸੇ
ਇਹ ਅੱਜ ਦੇ ਦਾਂਗੇ ਬਈ ਯਾਰ 62,000 ਦੀ ਇਹ ਵੀ। ਹਾਂ ਹਾਂ ਬਾਈ,
62,000 ਦੀ। ਇਹ ਬਾਈ ਕਹਿੰਦਾ ਦੇ ਦਾਂਗੇ 62,000 ਦੀ।
ਤਿਆਰੀ ਦੇ ਤਾਂ ਆਪਾਂ ਨੂੰ ਵੀ ਪਤਾ ਵੀ 70-72 ਹਜ਼ਾਰ ਦਾ ਮਾਲ ਆ ਇਹ।
ਠੀਕ ਹੈ ਗੱਲ। ਤੇ ਸਾਂਭ ਸੂਮ ਵਾਲੇ ਛੱਡ ਦਾਂਗੇ, ਵਪਾਰੀ ਸੱਜਣ ਵੀ ਸਾਂਭ ਕੇ 2 ਰੁਪਏ ਕਮਾ ਸਕਦਾ।
ਹਾਂ, ਸਾਂਭ ਵਾਲੇ ਛੱਡ ਦਾਂਗੇ ਅੱਜ। ਸਹੀ ਗੱਲ ਆ। ਹਾਂ ਬਾਈ,
ਤੇ ਹੁਣ ਆ ਜਾ ਅਗਲੇ ਨੰਬਰ ਤੇ, ਤੋਰ ਖੋਲ ਕੇ ਵੀ। ਇਹ ਤਕਰੀਬਨ ਇਧਰਲੇ ਬੰਨੇ ਤੁਹਾਨੂੰ HF cross ਤੇ ਦੋ ਵੱਡੀਆਂ HF ਦਿਖਾ ਦਾਂਗੇ ਚੰਗੇ ਦੁੱਧ ਵਾਲੀਆਂ ਇਧਰਲੇ ਬੰਨੇ ਲਾਸਟ ਤੇ। ਇਹ ਵੀ ਹਲਕੇ ਜਿਹੇ ਕ੍ਰੋਸ ਅੰਗ ਚ ਆ ਗਈ ਹੈ ਨਾ।
ਹਾਂ ਬਾਈ, ਇਹਦਾ ਦੂਜਾ ਬਾਈ,
ਇਹਦਾ ਸੂਆ ਰਾਜੂ? ਦੂਜਾ ਸੂਆ। ਕਿੰਨੇ ਦਿਨ ਕੱਢਦੀ ਆ?
ਇਹ ਲੈ ਜੂ ਦਾ ਹਫਤਾ।
ਤਕਰੀਬਨ ਇਧਰਲੀਆਂ ਹਫਤੇ 10 ਦਿਨ ਦੀਆਂ ਕੱਚੀਆਂ ਨਾ, ਹਫਤੇ ਦੇ ਆਸੇ-ਪਾਸੇ ਆ ਗਈਆਂ।
ਹਾਂ ਬਾਈ ਹਾਂ,
ਸੂਆ ਦੂਜਾ।
ਕੁਛ ਲੇਵੇ ਚੱਕ ਗਈਆਂ ਬਈ, ਹੁਣੀ ਆਈਆਂ ਨੇ, ਹਲੇ ਘੰਟਾ ਹੀ ਹੋਇਆ ਆਈਆਂ ਨੂੰ।
ਆ ਸਫ਼ਰ 'ਚ ਕਈ ਵਾਰੀ ਹਨਾ ਪਸ਼ੂ ਲੇਵਾ ਚੱਕ ਜਾਂਦਾ, ਤੇ ਆਪਾਂ ਜਿਵੇਂ ਗੱਲ ਕਰ ਲਈਏ ਇੱਕ ਅੱਧਾ ਦਿਨ ਰੋਕ ਕੇ ਉਹ ਦੁਬਾਰੇ ਉਤਰ ਜਾਂਦਾ, ਕਿਉਂਕਿ ਲੰਬੀ ਬਾੜ ਚੋਂ ਆਉਂਦਾ ਪਸ਼ੂ ਕਈ ਵਾਰੀ, ਉਹਦੇ ਕਰਕੇ ਆਰਡਰ ਚੱਕ ਜਾਂਦਾ ਲੇਵਾ।
ਹਾਂ
ਤੇ ਇਹਦਾ ਰੇਟ ਰਾਜੂ?
ਬਈ, ਇਹਦਾ ਫਿਕਸ ਆ ਰੇਟ 55,000 ਰੁਪਈਆ।
ਸਿਰਫ ਬਾਅਦ ਚੋਂ ਨਾ ਕਹਿੰਦੀ ਵਿਕ ਗਈ।
ਹਾਂ, 20 ਕਿਲੋ ਦੁੱਧ ਦੀ ਗਾਰੰਟੀ ਆ ਬਈ ਯਾਰ। ਬਾਨੀ ਬੁੰਨੀ ਬਹੁਤ ਆ ਹਲੇ ਤਾਂ, ਦੇਖੀ ਪਲਾਈਆਂ ਪਲੂਈਆਂ ਕਿੰਨੀਆਂ ਪਈਆਂ ਨੇ ਬੈਠਦੀਆਂ ਯਾਰ, ਠੰਡੀ ਸੀਲ ਹੈਗੀ।
ਠੀਕ ਹੈ, ਇੱਕ ਹਫ਼ਤੇ ਤੋਂ 10 ਦਿਨ ਕੱਢ ਦੂੰ।
ਹਾਂ,
ਇਹਦਾ ਕਿੰਨਾ ਦੱਸਿਆ?
55,000 ਦੀ ਦਵਾਂਗੇ ਬਈ।
55 ਦੀ ਫਿਕਸ ਜੀ।
ਹਾਂ, ਮਾਣ ਤਾਂ ਨਹੀਂ ਕਰਾਂਗੇ ਮੌਕੇ ਤੇ।
ਠੀਕ ਹੈ ਗੱਲ। ਥੋੜਾ ਬਹੁਤਾ ਆ ਜ਼ਿਆਦਾ ਅੰਤਰ ਨਹੀਂ ਹੋਊਗਾ ਬਾਈ ਦੇ ਰੇਟ ਹੋਣਗੇ ਫਿਕਸ ਜੇ।
ਹਾਂ,
ਤੇ ਆ ਵੱਛੀ ਵੀ ਤੋਰ ਦੇ ਤਕਰੀਬਨ, ਇਹ ਵੀ ਕੱਢਦੀ ਆ ਦਿਨ ਜੇ ਨਾ।
ਇਹ ਵੀ ਪਹਿਲਾ ਸੂਆ ਬਈ ਯਾਰ ਗੁਰੀ, ਲੈ ਜੂ ਵੀਰੇ 10 ਕੁ ਦਿਨ ਲੈ ਜੂ ਬਈ।
ਆਰਡਰ ਸੋਹਣਾ ਬਣਾਊਗੀ ਨਾ, ਆਰਡਰ ਬਹੁਤ ਕਮਾਲ ਦਾ ਬਣਾਊਗੀ ਤੇ ਦਿਨ ਕੱਢੂਗੀ 10, ਫਿਕਸ ਜਾਂ ਆਰਡਰ ਰੱਖੂਗੀ।
ਹਾਂ, ਚਾਰ ਦੰਦ ਆ ਬਈ।
ਆ ਦੰਦਾਂ 'ਚ ਬਾਈ ਕਹਿੰਦਾ ਚਾਰ ਦੰਦ, ਸੂਆ ਪਹਿਲਾ, ਗੈਪ ਸੋਹਣਾ ਰੱਖੂ ਤੇ ਆਰਡਰ ਰੱਖੂ ਫਿਕਸ ਜਾ।
ਇਹ ਹਾਲੇ 15 ਮਿੰਟ ਹੀ ਹੋਏ ਨੇ ਤਾਰੀ ਨੂੰ ਬਈ, ਗੱਡੀ 'ਚ ਹੁਣੀ ਆਈ ਹੈ ਇਹ ਤਾਂ ਹਾਲੇ।
ਅਜੇ ਮੋਡੀਫਾਈ ਨਹੀਂ ਕਰੀ ਹੈ ਨਾ।
ਨਾ ਨਾ, ਹਾਲੇ ਤਾਂ ਨਮਾਉਣ ਧਵਾਉਣ ਵਾਲੀ ਵੀ ਪਈ ਆ ਬਈ ਯਾਰ।
ਠੀਕ ਹੈ ਗੱਲ। ਆ ਮੋਡੀਫਾਈ ਨਹੀਂ ਬਾਈ ਕਹਿੰਦਾ ਕੀਤੀ ਹੈ ਜੇ, ਨਵਾਉਣ ਧਮਾਉਣ ਵਾਲਾ ਸਿਸਟਮ ਹੈਗਾ ਇਹਦਾ। ਤੇ ਲੰਬੀ ਲੰਬੀ ਵੀ ਚੰਗੀ ਆ, ਕੱਦ ਵੀ ਚੰਗਾ, ਤੇ ਜਿੱਡੀ ਕੁ ਹੋਊਗੀ ਓਡੀ ਕੀ ਆਪਾਂ ਦਿਖਾਵਾਂਗੇ। ਜਿੱਡੀ ਕੁ ਤੁਸੀਂ ਕੈਮਰੇ 'ਚ ਦੇਖੋਗੇ ਨਾ, ਓਡੀ ਕੀ ਬਾਈ ਕੋਲੇ ਆ ਕੇ ਪਾਓਗੇ। ਇਹ ਚੀਜ਼ ਨਹੀਂ ਹੋਊਗਾ ਵੀ ਕੈਮਰੇ ਤੁਹਾਨੂੰ ਬਾਹਲੀ ਵੱਡੀ ਲੱਗੂ ਵੱਛੀ ਤੇ ਨੇੜੇ ਆ ਕੇ ਛੋਟੀ ਲੱਗੂ। ਤੇ ਬਾਕੀ ਥਣ ਸੋਹਣਾ ਕੱਢੂਗੀ, ਇੱਥੋਂ ਚੈੱਕ ਕਰ ਸਕਦੇ ਹੋ।
ਬਈ ਬਾਹਲੀ ਠੰਡੀ ਠੰਡੀ ਵੱਛੀ ਆ ਯਾਰ, ਹਾਲੇ ਤਾਂ ਸਟਾਰਟਿੰਗ ਹੀ ਕਰੀ ਆ ਹਾਲੇ ਤਾਂ ਇਹਨੇ ਬਈ ਯਾਰ ਦੇਖੀ।
ਸੂਆ ਪਹਿਲਾ ਤੇ ਦੰਦਾਂ 'ਚ ਚਾਰ ਦੰਦ ਆ ਗਈ।
ਹਾਂ, ਇਹ ਵੀ 52,000 ਦੀ ਦਵਾਂਗੇ ਬਈ ਯਾਰ।
ਇਹਦੇ ਕਿੰਨੇ ਪੈਸੇ ਲਵਾਂਗੇ ਬਾਈ? ਹਾਂ ਨਾ ਜੀ, ਠੀਕ ਆ ਗੱਲ।
ਹਾਂ ਨਾ,
ਤੇ ਹੁਣ ਆ ਵੱਡੀਆਂ ਆ ਗਈਆਂ ਬੜਾਂ ਦੋ ਹਨਾ, ਦੋ ਦੰਦ ਆ, ਵੱਡੀ ਵੱਡੀ ਬਹੁਤ ਆ ਦੋ ਦੰਦ ਦੇ ਹਿਸਾਬ ਨਾਲ।
ਆਹ ਦੋ ਦੰਦ ਆ ਵੱਛੀ ਬਈ, ਫਾਰਮ ਚ ਆਈ ਐ। ਹਾਂ, ਓਰੀਜਨਲ ਦੋ ਦੰਦ ਆ, ਓਰੀਜਨਲ ਦੋ ਦੰਦ ਆ ਬਈ ਯਾਰ।
ਪਹਿਲਣ ਸੂੰਦੀ ਆ।
ਪਹਿਲਣ ਬਈ, ਪਹਿਲਣ ਆ ਦੇਖ ਲਾ।
ਦੋ ਦੰਦ ਆ ਗਈ ਪਿਓਰ, ਲੈ ਚੱਲ ਇਹਨੂੰ। ਤੇ ਵੱਡੀ ਬੁੱਢੀ ਆ ਗਈ ਸੱਜਣੋ ਫੁੱਲ, ਤੁਹਾਨੂੰ ਐ ਲੱਗੂ ਜਿਵੇਂ ਦੂਜੇ ਸੂਏ ਵਾਲੀ ਵੱਛੀ ਹੁੰਦੀ ਆ, ਕੱਦ ਵੱਡਾ ਐਡਾ ਕੁ ਵੱਡਾ, ਤੇ ਥਣ ਵੀ ਕੱਲਾ ਕੱਲਾ ਰੱਖੂ ਤੇ ਦਿਨੇ ਵੀ ਕੱਢੂ ਹਨਾ।
ਕੱਲਾ ਕੱਲਾ ਬਈ ਹਲੇ ਲੈ ਜੂ ਬਈ, ਹਫਤਾ ਲੈ ਜੂ ਵੱਛੀ।
ਕਿੰਨਾ ਕੁ ਦੁੱਧ ਪਾ ਸਕਦੀ ਆ ਰਾਜੂ?
ਬਈ ਜਿਹੜੇ ਫਾਰਮ ਚੋਂ ਲਈ ਹੈਗੀ ਪਹਿਲਣਾ ਵੱਛੀਆਂ ਉਹਨਾਂ ਦੀਆਂ 27 27 28 28 ਕਿਲੋ 30 ਦੇ ਪਲੱਸ, 30 ਦੇ ਨਾਲ ਟੱਚ ਕਰਦੀਆਂ ਨੇ ਬਈ ਯਾਰ।
ਹਾਂਜੀ, ਠੀਕ ਹੈ ਗੱਲ।
ਹਾਂ
ਇਹ ਲੋਕਲ ਫਾਰਮ ਤੋਂ ਲਈਆਂ ਕਿਸੇ ਤੋਂ?
ਹਾਂ
ਲੈ ਚੱਲ ਇਹਨੂੰ, ਘੁਮਾ ਲੈ ਇੱਥੋਂ। ਤੇ ਬਾਕੀ ਜਿੰਨੀਆਂ ਆਪਾਂ ਗੱਬਣਾ ਵਿਖਾਈਆਂ, ਥਣਾਂ ਦੀ ਓਟ ਤੇ ਭੇਜ ਦਾਂਗੇ।
ਬਈ, ਗਾਰੰਟੀ ਆਪਣੀ ਯਾਰ ਥਣਾਂ ਥੁਣਾ ਦੀ।
ਠੀਕ ਆ ਗੱਲ।
ਹੂੰ
ਆ ਜਿਹੜਾ ਸੱਜਣ ਉਰੇ ਆ ਨਹੀਂ ਸਕਦਾ, ਕਿਸੇ ਭਰਾ ਨੇ ਆਨਲਾਈਨ ਮਾਲ ਮੰਗਾਉਣਾ, ਚਾਹੇ ਵੀਡੀਓ ਕਾਲ ਤੇ ਪਾਸ ਕਰਾ ਲਿਓ, ਚਾਹੇ ਬਾਈ ਕੋਲੋਂ ਪਾਸ ਕਰਕੇ ਲੈ ਜਾਓ, ਚਾਹੇ ਬਾਈ ਕਹਿੰਦਾ ਜਦੋਂ ਘਰੇ ਪਹੁੰਚ ਗਈ ਉੱਥੇ ਚੇਪਾ ਲਾ ਕੇ ਦੇਖ ਲਿਓ।
ਕੋਈ ਦਿੱਕਤ ਨਹੀਂ ਬਈ ਯਾਰ, ਜਦੋਂ ਅਗਲੇ ਦੇ ਘਰੇ ਪਹੁੰਚ ਗਈ ਉਦੋਂ ਪਾਸ ਕਰ ਲੈਣ ਬਈ ਯਾਰ।
ਗਾਰੰਟੀਆਂ ਨੇ ਹਰੇਕ ਪੱਖ ਤੋਂ। ਪੈਸੇ ਫਿਰ ਰਾਜੂ ਇਹਦੇ?
ਬਈ ਵੱਛੀ ਚਾਹੇ ਦੀ ਮੁੱਲ ਇੱਕ 10 ਕਰਾ ਲਾ, ਇੱਕ 5 ਕਰਾ ਲਾ, ਦੋ ਘੱਟ ਲੱਖ ਦੀ ਦਵਾਂਗੇ।
ਹਾਂਜੀ, 98 ਦੀ।
ਹਾਂ
ਇਹ ਬਾਈ ਕਹਿੰਦਾ ਦੇਣੀ ਆ ਪੂਰੇ 98,000 ਦੀ, ਦੰਦਾਂ 'ਚ ਦੋ ਦੰਦ ਆ।
ਨਾਲੇ ਬਾਨੀ ਬੁੰਨੀ ਬਹੁਤ ਆ ਬਈ ਯਾਰ, ਦੇਖੀ ਢਿੱਲਾਂ ਹਾਲ ਤਾਂ ਸਵੈਲਿੰਗ ਹੀ ਨਹੀਂ ਪਾਈ ਬੱਚੀ ਨੇ।
ਤੇ ਜਿਹੜੇ ਭਰਾ ਨੇ ਫਾਰਮ ਦਾ ਕੰਮ ਸ਼ੁਰੂ ਕਰਨਾ ਉਹਦੇ ਵਾਸਤੇ ਕੰਮ ਦੀਆਂ ਵੱਛੀਆਂ ਨੇ ਇਹ ਲਾਸਟ ਵਾਲੀਆਂ ਦੋ ਫਾਰਮ ਦੇ ਕੰਮ ਦੀਆਂ। ਤੇ ਆ ਗਈ HF company 'ਚ, ਤੇ ਆ ਗਈ ਇਦੂੰ ਵੀ ਵੱਡੀ। ਇਹਦਾ ਸੂਆ ਰਾਜੂ?
ਇਹਦਾ ਦੂਜਾ ਸੂਆ ਬਈ,
ਸਾਫ ਸੂਫ ਬੜੀ ਹੋਈ ਆ ਨਾ, ਚੰਗੀ ਸ਼ਾਈਨਿੰਗ ਸ਼ੂਨਿੰਗ ਚੰਗੀ ਆ। ਇਹ ਕਿੰਨੇ ਦਿਨ ਕੱਢੂਗੀ?
ਇਹਦੇ ਪਏ ਨੇ 10 ਦਿਨ ਬਈ ਤਰੀਕ ਦੇ ਮੁਤਾਬਕ ਹਲੇ।
ਠੀਕ ਆ। ਕੱਦ ਇਹਦਾ ਵੀ ਉਹਦੇ ਨਾਲ ਉੱਚਾ ਥੋੜਾ ਘਣਾ ਹਨਾ।
ਇਹਨੇ ਪਹਿਲਾਂ ਨੇ 32 33 ਕਿਲੋ ਦੁੱਧ ਪਾਇਆ ਹੋਇਆ ਬਈ ਯਾਰ।
ਇਹ ਵੀ ਫਾਰਮ ਦੀ ਆ
ਹਾਂ ਫਾਰਮ ਦੀ, ਇੱਕੋ ਫਾਰਮ ਦੀਆਂ ਨੇ ਬਈ ਇਹ ਦੋਨੇ।
ਦੋਨੇ? ਠੀਕ ਆ ਗੱਲ, ਲੈ ਚੱਲ ਬਈ ਇਹਨੂੰ। ਇਹ ਆ ਗਈਆਂ ਦੋ ਫਾਰਮ ਦੇ ਕੰਮ ਵਾਲੀਆਂ ਬੈੜਾਂ, ਤੇ ਬਾਕੀ ਸੱਤ ਤੁਹਾਨੂੰ ਦਿਖਾਤੀਆਂ ਕ੍ਰੋਸ, ਤੇ ਦੋ ਚਾਰ ਬਾਈ ਕੋਲੇ ਸ਼ਾਮ ਤੱਕ ਸੂਈਆਂ ਹੋਈਆਂ ਹੋਰ ਆ ਜਾਣਗੀਆਂ, ਸੰਪਰਕ ਉਹਨਾਂ ਵਾਸਤੇ ਵੀ ਕਰ ਲਿਓ।
ਚਾਰ ਗਾਵਾਂ ਹੋਰ ਆਉਣੀਆਂ ਨੇ ਬਈ ਹਲੇ ਸੂਈਆਂ ਹੋਈਆਂ।
ਇਹਦਾ ਰੇਟ
ਇਹ ਬਈ ਹਾਂ ਨਾ ਇੱਕ 10 ਦੀ ਦੇਣੀ ਅੱਜ। ਹਾਂ ਜਿੱਦੇ ਤਿਆਰੀ ਤੇ ਆ ਗਈ ਉਹਦੇ ਦਾ ਰੇਟ ਹੋਰ ਹੋਊਗਾ ਬਈ।
1,10,000 ਦੀ। ਹਾਂਜੀ, ਠੀਕ ਆ ਗੱਲ।
ਹੂੰ
1,10,000 ਦੀ ਇਹ ਦੇਣੀ ਆ ਤੇ 98 ਦੀ ਇੱਧਰਲੀ। ਜੇ ਰਾਜੂ ਜੋੜੇ ਹੀ ਲੈ ਲਿਆ ਕਿਸੇ ਨੇ, ਪੰਜ ਡਾ ਦਿਆਂਗੇ ਜੋੜੇ 'ਚ।
ਜੋੜੇ ਦਾ ਉਹੋ ਜਿਹਾ ਮਾਨ ਤਾਨ ਕਰ ਦਾਂਗੇ ਵੀ ਬੰਦੇ ਦਾ ਮੌਕੇ ਤੇ ਦਾ ਦਾਂਗੇ ਬਈ ਯਾਰ।
ਬੋਲ ਤੇਰਾ ਨੰਬਰ ਫਿਰ।
79739 92814 ਜੀ।
ਹਾਂਜੀ, 79739 92814, ਪਿੰਡ ਆ ਗਿਆ ਉਪਲੀ। ਦੋ ਫਾਰਮ ਦੇ ਕੰਮ ਦੀਆਂ ਦਿਖਾ ਦਿੱਤੇ, ਤੇ ਬਾਕੀ ਜਿਵੇਂ ਘਰੇਲੂ ਭਰਾਵਾਂ ਨੇ ਖਰੀਦਣੀਆਂ ਨੇ ਉਦਾਂ ਦੇ ਜਾਨਵਰ ਦਿਖਾਤੇ। ਜਾਨਵਰ ਸਾਰੀਆਂ ਨਸਲਾਂ ਦੇ ਆ ਗਏ, HF, HF cross ਤੇ ਜਰਸੀ ਪੰਜਾਬ ਵਾਲੀ ਤੇ ਗਿਰਲੈਂਡੋ ਕ੍ਰੋਸ ਅੰਗ ਚ ਆ ਗਈਆਂ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।